ਬੱਸ ਕਰ ਰੱਬਾ, ਸਾਡਾ ਮਨੁੱਖਾਂ ਦਾ ਨਾ ਸਹੀ, ਚਿੜੀ ਜਨੌਰਾਂ ਦਾ ਹੀ ਫਿਕਰ ਕਰ ਲੈ। ਉਹਨਾਂ ਨੇ ਕਿਹੜਾ ਭੜੋਲੇ ਵਿੱਚ ਦਾਣੇ ਜਮ੍ਹਾਂ ਕੀਤੇ ਹੋਏ, ਜਿਹੜੇ ਕੱਢ ਕੇ ਖਾ ਲੈਣਗੇ ਤੇ ਪਕਾ ਲੈਣਗੇ। ਮਾੜਾ ਮੋਟਾ ਫਿਕਰ ਕਰ ਸਾਰਿਆਂ ਇਨਸਾਨ ਦਾ ਵੀ ਫਿਕਰ, ਜਾਨਵਰਾਂ ਦਾ, ਪਸ਼ੂ ਪੰਛੀਆਂ ਦਾ, ਸਾਰੀ ਪ੍ਰਕਿਰਤੀ ਦਾ ਫਿਕਰ ਆ ਤੈਨੂੰ। ਸਮਾਂ ਦੇ ਉਹਨਾਂ ਨੂੰ ਜਿਨ੍ਹਾਂ ਨੇ ਜ਼ਖੀਰਾ ਜਮ੍ਹਾਂ ਨਹੀਂ ਕੀਤਾ ਭੋਜਨ ਦਾ, ਤਾਂ ਕਿ ਉਹ ਮਾੜਾ ਮੋਟਾ ਆਪਦੇ ਲਈ, ਆਪਦੇ ਬੱਚਿਆਂ ਲਈ ਖੱਟ ਕਮਾ ਕੇ ਲਿਆ ਕੇ ਢਿੱਡ ਭਰ ਸਕਣ। ਤੂੰ ਤਾਂ ਯਾਰ ਊਈਂ ਨਮੋਹਰਾ ਹੋ ਗਿਆ, ਸਿੱਟੇ ਤੁਰਿਆ ਜਾਨਾ। ਜਲ ਜਲੋ ਜਲ ਕੀਤਾ ਪਿਆ ਧਰਤੀ ਨੂੰ, ਚਾਰ ਚੁਫੇਰਾ ਦੇਖ ਕੇ ਹੈਰਾਨੀ ਹੁੰਦੀ ਹੈ। ਬੱਸ ਕਰ ਰੱਬਾ, ਬੱਸ ਕਰ ਯਾਰ, ਬੱਸ ਕਰ ਯਾਰ, ਬੱਸ ਕਰ।